ਜਾਪਾਨ ਵਿੱਚ ਆ ਗਈ ਸੁਨਾਮੀ, ਕੀ ਸੱਚ ਹੋਈ ਬਾਬਾ ਵੇਂਗਾ ਦੀ ਭਵਿੱਖਬਾਣੀ? ਜਾਪਾਨ ਅਤੇ ਆਲੇ-ਦੁਆਲੇ ਦੇ ਖੇਤਰਾਂ ਵਿੱਚ ਇੱਕ ਵਾਰ ਫਿਰ ਤਬਾਹੀ ਦੇ ਸੰਕੇਤ ਮਿਲ ਰਹੇ ਹਨ। ਇਸ ਦੀ ਸ਼ੁਰੂਆਤ ਰੂਸ ਤੋਂ ਹੋਈ, ਜਿੱਥੇ ਬੁੱਧਵਾਰ ਨੂੰ ਕਮਚੇਟਕ ਖੇਤਰ ਵਿੱਚ ਅੱਠ ਪੁਆਇੰਟ ਅੱਠ ਤੀਬਰਤਾ ਦਾ ਵੱਡਾ ਭੂਚਾਲ ਆਇਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਰੂਸ ਅਤੇ ਜਾਪਾਨ ਵਿੱਚ ਕੁਦਰਤੀ ਆਫਤਾਂ ਦੀ ਭਵਿੱਖਬਾਣੀ ਕਈ ਸਾਲ ਪਹਿਲਾਂ ਇੱਕ ਜਾਪਾਨੀ ਕਲਾਕਾਰ ਨਾਮ ਰਿਓ ਤਾਤਾਮਸਕੀ ਹੈ, ਜਿਸ ਨੂੰ ਹੁਣ ਲੋਕਾਂ ਨੇ ਬਾਬਾ ਵੇਂਗਾ ਦਾ ਨਾਮ ਦਿੱਤਾ ਹੈ। ਉੱਨੀ ਸੌ ਨੜਿਨਵੇਂ ਵਿੱਚ ਰਿਓ ਤਾਤਾਸਕੀ ਨੇ ਸਪਸ਼ਟ ਤੌਰ ਤੇ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਇੱਕ ਵੱਡੀ ਆਫਤ ਬਾਰੇ ਗੱਲ ਕੀਤੀ। ਬਹੁਤ ਸਾਰੇ ਲੋਕਾਂ ਨੇ ਇਸ ਕਾਰਨ ਕਰਕੇ ਜੁਲਾਈ ਵਿੱਚ ਆਪਣੀ ਜਾਪਾਨ ਯਾਤਰਾ ਮੁਲਤਵੀ ਕਰ ਦਿੱਤੀ। ਜਾਪਾਨ ਵਿੱਚ ਸੋਲਾਂ ਥਾਵਾਂ ਦੇ ਸੁਨਾਮੀ ਦਰਜ ਕੀਤਾ ਗਿਆ। ਇਸ ਦੌਰਾਨ ਸਮੁੰਦਰ ਵਿੱਚ ਚਾਲੀ ਸੈਂਟੀਮੀਟਰ ਉੱਚੀਆਂ ਲਹਿਰਾਂ ਵੇਖਣ ਨੂੰ ਮਿਲੀਆਂ। ਸੁਨਾਮੀ ਦੇ ਅਲਰਟ ਨੂੰ ਦੇਖਦੇ ਹੋਏ ਫੁਕੁਸ਼ਿਮਾ ਪਰਮਾਣੂ ਪਲਾਂਟ ਨੂੰ ਖਾਲੀ ਕਰ ਲਿਆ ਗਿਆ ਹੈ। Philippines Institute of Volcanology and Seismology ਨੇ ਵੀ ਦੇਸ਼ ਦੇ ਪ੍ਰਾਂਤ ਤਟਵਰਤੀ ਖੇਤਰਾਂ ਵਿੱਚ ਇੱਕ ਮੀਟਰ ਤੋਂ ਘੱਟ ਉੱਚੀਆਂ ਸੁਨਾਮੀ ਲਹਿਰਾਂ ਦਾ ਅਨੁਭਵ ਹੋਣ ਦੀ ਉਮੀਦ ਕੀਤੀ ਹੈ। ਅਮਰੀਕਾ, ਨਿਊਜ਼ੀਲੈਂਡ ਸਮੇਤ ਕਈ ਦੇਸ਼ਾਂ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਜਾਪਾਨ ਵਿੱਚ ਆ ਗਈ ਸੁਨਾਮੀ, ਕੀ ਸੱਚ ਹੋਈ ਬਾਬਾ ਵੇਂਗਾ ਦੀ ਭਵਿੱਖਬਾਣੀ? ਜਾਪਾਨ ਅਤੇ ਆਲੇ-ਦੁਆਲੇ ਦੇ ਖੇਤਰਾਂ ਵਿੱਚ ਇੱਕ ਵਾਰ ਫਿਰ ਤਬਾਹੀ ਦੇ ਸੰਕੇਤ ਮਿਲ ਰਹੇ ਹਨ। ਇਸ ਦੀ ਸ਼ੁਰੂਆਤ ਰੂਸ ਤੋਂ ਹੋਈ, ਜਿੱਥੇ ਬੁੱਧਵਾਰ ਨੂੰ ਕਮਚੇਟਕ ਖੇਤਰ ਵਿੱਚ ਅੱਠ ਪੁਆਇੰਟ ਅੱਠ ਤੀਬਰਤਾ ਦਾ ਵੱਡਾ ਭੂਚਾਲ ਆਇਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਰੂਸ ਅਤੇ ਜਾਪਾਨ ਵਿੱਚ ਕੁਦਰਤੀ ਆਫਤਾਂ ਦੀ ਭਵਿੱਖਬਾਣੀ ਕਈ ਸਾਲ ਪਹਿਲਾਂ ਇੱਕ ਜਾਪਾਨੀ ਕਲਾਕਾਰ ਨਾਮ ਰਿਓ ਤਾਤਾਮਸਕੀ ਹੈ, ਜਿਸ ਨੂੰ ਹੁਣ ਲੋਕਾਂ ਨੇ ਬਾਬਾ ਵੇਂਗਾ ਦਾ ਨਾਮ ਦਿੱਤਾ ਹੈ। ਉੱਨੀ ਸੌ ਨੜਿਨਵੇਂ ਵਿੱਚ ਰਿਓ ਤਾਤਾਸਕੀ ਨੇ ਸਪਸ਼ਟ ਤੌਰ ਤੇ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਇੱਕ ਵੱਡੀ ਆਫਤ ਬਾਰੇ ਗੱਲ ਕੀਤੀ। ਬਹੁਤ ਸਾਰੇ ਲੋਕਾਂ ਨੇ ਇਸ ਕਾਰਨ ਕਰਕੇ ਜੁਲਾਈ ਵਿੱਚ ਆਪਣੀ ਜਾਪਾਨ ਯਾਤਰਾ ਮੁਲਤਵੀ ਕਰ ਦਿੱਤੀ। ਜਾਪਾਨ ਵਿੱਚ ਸੋਲਾਂ ਥਾਵਾਂ ਦੇ ਸੁਨਾਮੀ ਦਰਜ ਕੀਤਾ ਗਿਆ। ਇਸ ਦੌਰਾਨ ਸਮੁੰਦਰ ਵਿੱਚ ਚਾਲੀ ਸੈਂਟੀਮੀਟਰ ਉੱਚੀਆਂ ਲਹਿਰਾਂ ਵੇਖਣ ਨੂੰ ਮਿਲੀਆਂ। ਸੁਨਾਮੀ ਦੇ ਅਲਰਟ ਨੂੰ ਦੇਖਦੇ ਹੋਏ ਫੁਕੁਸ਼ਿਮਾ ਪਰਮਾਣੂ ਪਲਾਂਟ ਨੂੰ ਖਾਲੀ ਕਰ ਲਿਆ ਗਿਆ ਹੈ। Philippines Institute of Volcanology and Seismology ਨੇ ਵੀ ਦੇਸ਼ ਦੇ ਪ੍ਰਾਂਤ ਤਟਵਰਤੀ ਖੇਤਰਾਂ ਵਿੱਚ ਇੱਕ ਮੀਟਰ ਤੋਂ ਘੱਟ ਉੱਚੀਆਂ ਸੁਨਾਮੀ ਲਹਿਰਾਂ ਦਾ ਅਨੁਭਵ ਹੋਣ ਦੀ ਉਮੀਦ ਕੀਤੀ ਹੈ। ਅਮਰੀਕਾ, ਨਿਊਜ਼ੀਲੈਂਡ ਸਮੇਤ ਕਈ ਦੇਸ਼ਾਂ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਜਾਪਾਨ ਵਿੱਚ ਆ ਗਈ ਸੁਨਾਮੀ, ਕੀ ਸੱਚ ਹੋਈ ਬਾਬਾ ਵੇਂਗਾ ਦੀ ਭਵਿੱਖਬਾਣੀ? ਜਾਪਾਨ ਅਤੇ ਆਲੇ-ਦੁਆਲੇ ਦੇ ਖੇਤਰਾਂ ਵਿੱਚ ਇੱਕ ਵਾਰ ਫਿਰ ਤਬਾਹੀ ਦੇ ਸੰਕੇਤ ਮਿਲ ਰਹੇ ਹਨ। ਇਸ ਦੀ ਸ਼ੁਰੂਆਤ ਰੂਸ ਤੋਂ ਹੋਈ, ਜਿੱਥੇ ਬੁੱਧਵਾਰ ਨੂੰ ਕਮਚੇਟਕ ਖੇਤਰ ਵਿੱਚ ਅੱਠ ਪੁਆਇੰਟ ਅੱਠ ਤੀਬਰਤਾ ਦਾ ਵੱਡਾ ਭੂਚਾਲ ਆਇਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਰੂਸ ਅਤੇ ਜਾਪਾਨ ਵਿੱਚ ਕੁਦਰਤੀ ਆਫਤਾਂ ਦੀ ਭਵਿੱਖਬਾਣੀ ਕਈ ਸਾਲ ਪਹਿਲਾਂ ਇੱਕ ਜਾਪਾਨੀ ਕਲਾਕਾਰ ਨਾਮ ਰਿਓ ਤਾਤਾਮਸਕੀ ਹੈ, ਜਿਸ ਨੂੰ ਹੁਣ ਲੋਕਾਂ ਨੇ ਬਾਬਾ ਵੇਂਗਾ ਦਾ ਨਾਮ ਦਿੱਤਾ ਹੈ। ਉੱਨੀ ਸੌ ਨੜਿਨਵੇਂ ਵਿੱਚ ਰਿਓ ਤਾਤਾਸਕੀ ਨੇ ਸਪਸ਼ਟ ਤੌਰ ਤੇ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਇੱਕ ਵੱਡੀ ਆਫਤ ਬਾਰੇ ਗੱਲ ਕੀਤੀ। ਬਹੁਤ ਸਾਰੇ ਲੋਕਾਂ ਨੇ ਇਸ ਕਾਰਨ ਕਰਕੇ ਜੁਲਾਈ ਵਿੱਚ ਆਪਣੀ ਜਾਪਾਨ ਯਾਤਰਾ ਮੁਲਤਵੀ ਕਰ ਦਿੱਤੀ। ਜਾਪਾਨ ਵਿੱਚ ਸੋਲਾਂ ਥਾਵਾਂ ਤੇ ਸੁਨਾਮੀ ਦਰਜ ਕੀਤਾ ਗਿਆ। ਇਸ ਦੌਰਾਨ ਸਮੁੰਦਰ ਵਿੱਚ ਚਾਲੀ ਸੈਂਟੀਮੀਟਰ ਉੱਚੀਆਂ ਲਹਿਰਾਂ ਵੇਖਣ ਨੂੰ ਮਿਲੀਆਂ। ਸੁਨਾਮੀ ਦੇ ਅਲਰਟ ਨੂੰ ਦੇਖਦੇ ਹੋਏ ਫੁਕੁਸ਼ਿਮਾ ਪਰਮਾਣੂ ਪਲਾਂਟ ਨੂੰ ਖਾਲੀ ਕਰ ਲਿਆ ਗਿਆ ਹੈ। Philippines Institute of Volcanology and Seismology ਨੇ ਵੀ ਦੇਸ਼ ਦੇ ਪ੍ਰਾਂਤ ਤਟਵਰਤੀ ਖੇਤਰਾਂ ਵਿੱਚ ਇੱਕ ਮੀਟਰ ਤੋਂ ਘੱਟ ਉੱਚੀਆਂ ਸੁਨਾਮੀ ਲਹਿਰਾਂ ਦਾ ਅਨੁਭਵ ਹੋਣ ਦੀ ਉਮੀਦ ਕੀਤੀ ਹੈ। ਅਮਰੀਕਾ, ਨਿਊਜ਼ੀਲੈਂਡ ਸਮੇਤ ਕਈ ਦੇਸ਼ਾਂ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ।